ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਬਾਬੇ ਨਾਨਕ ਦੀ ਕਿਰਪਾ ਹੈ, ਬਾਬੇ ਸ਼ਹੀਦਾਂ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਬਵੰਜਾ।
ਠੀਕ ਹੈ ਜੀ। ਭਈਆ ਪਹਿਲੇ ਨੰਬਰ ਤੇ ਆ ਗਈ ਨੀਲੀ ਬੂਰੀ, ਦੱਸਿਓ ਇਹਦੇ ਬਾਰੇ ਕੀ ਡਿਟੇਲ ਜੀ ਦੀ।
ਹਾਂਜੀ, ਨੀਲੀ ਬੂਰੀ, ਪਿਓਰ ਨੀਲੀ ਬੂਰੀ ਜੀ। ਹਾਂਜੀ, ਇਹ ਕੋ ਦੁੱਧ ਹੈਗਾ ਸੱਤ ਕਿਲੋ।
ਅੱਛਾ ਜੀ,
ਉਹ ਕੱਟਾ ਹੀ ਸੂਈ ਨੂੰ ਅੱਜ ਕੋਈ ਦਸ ਦਿਨ ਹੋ ਗਏ, ਅੱਠ ਦਸ ਦਿਨ।
ਠੀਕ ਹੈ ਠੀਕ ਹੈ। ਲਓ ਜੀ ਮੇਲ ਕਾਫ ਆ ਗਿਆ ਜੇ ਪਿੱਛੇ ਤੇ ਪਿਓਰ ਨੀਲੀ ਬੂਰੀ ਆ ਗਈ ਤੇ ਟੇਢਾ ਕੱਟ ਤੇ ਮਣਕੀ ਅੱਖ ਵਾਲੀ ਆ।
ਹਾਂ, ਅੱਖਾਂ ਬਿੱਲੀਆਂ ਹੀ ਵੇਖੋ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਭਾਈ ਤੀਜਾ ਸੂਈ ਜੇ।
ਠੀਕ ਹੈ ਜੀ।
ਹਾਂ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਆਪਾਂ ਕਹਿ ਦਿੰਦੇ ਆ, ਮੰਨ ਲਓ ਹਰ ਵੀਡੀਓ 'ਚ ਕਿੰਨੇ ਦੁੱਧ ਵਾਲੀ ਆ, ਮੰਨ ਲਓ ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਨਹੀਂ ਫਿਰ ਵੀ ਚਲੋ ਰਿਕਾਰਡ ਹੁੰਦਾ ਕੋਈ, ਇੰਨਾ ਚੋਇਆ ਅਗਲਿਆਂ ਨੇ ਨਹੀਂ ਚੋਇਆ।
ਹਾਂ, ਫਿਰ ਵੀ ਚੋਂਦੇ ਨੇ ਭਾਈ ਉਹ ਦਸ ਕਿਲੋ ਚੋਂਦੇ ਨੇ ਰਾਮ।
ਆਹ।
ਹਾਂਜੀ, ਇਸ ਤਰ੍ਹਾਂ ਆਪਾਂ ਦਸ ਲੀਟਰ।
ਨੀਲੀ ਪੂਰੀ ਇੱਕ ਯਾਦ ਕਰ ਰਿਹਾ, ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ, ਠੀਕ ਹੈ।
ਆਓ ਜੀ, ਬੱਚਾ ਬੱਚੇ ਮਾਰ ਦੋ ਕੈਮਰਾ।
ਲਓ ਜੀ, ਕੀ ਕੱਟਾ ਕੱਟੀ?
ਕੱਟਾ ਜੀ,
ਲਓ ਜੀ ਮੇਲ ਕਾਫ ਆ ਗਿਆ ਜੇ ਪਿੱਛੇ।
ਦਸਾਂ ਬਾਰਾਂ ਨਾਲੇ ਸੂਈ ਜੇ।
ਠੀਕ ਹੈ, ਦਸ ਤੋਂ ਬਾਰਾਂ ਦਿਨ ਹੋਏ ਆ ਸੂਈ ਨੂੰ।
ਆ ਮੂੰਹ ਮਾਰ ਮਾਰ ਦੋ, ਅੱਖਾਂ ਉੱਖਾਂ ਬਿੱਲੀਆਂ ਵੇਖੋ।
ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਅੱਖ ਮਣਕੀ ਆ ਗਈ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ ਸੱਤ ਲੀਟਰ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ। ਤੇ ਥਣ ਵੀ ਐ ਨੋਕ ਵਾਲਾ ਲੱਗਾ ਪਿਆ, ਕੱਲਾ ਕੱਲਾ ਵਾ। ਕਰੋ ਜੀ ਚੈੱਕ।
ਵੇਖੋ, ਮਾਰੋ ਕੈਮਰਾ ਲੱਗ ਵੇਖੋ।
ਹੂੰ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਬਾਈ ਯਾਰ?
ਇਹ ਭਾਈ ਜਿਹੜੀ ਬਰੀਡ ਬਰੂਡ ਆ, ਯਾਦਗਾਰ ਆ।
ਹਾਂਜੀ,
ਮੁੱਲ ਦਾ ਪੈਂਹਠ ਹਜ਼ਾਰ ਦੀ ਭਾਈ।
ਪੈਂਹਠ ਹਜ਼ਾਰ ਕਰ ਦਈਏ?
ਹਾਂਜੀ, ਦੱਸ ਦਿਓ ਤੁਸੀਂ।
ਹਾਂ ਨਾ ਦੱਸ ਦਿਓ ਆਪ, ਇੱਥੇ ਛੱਡ ਹੀ ਦੇਣੀ ਬਸ।
ਭਾਈ ਤਰੇਹਠ ਹਜ਼ਾਰ ਦੀ ਹਾਂ ਨਾ ਹੀ ਦੇਵਾਂਗੇ।
ਠੀਕ ਹੈ। ਲਓ ਜੀ ਤਰੇਹਠ ਹਜ਼ਾਰ ਦੀ ਬਿਲਕੁਲ ਸੱਜਰ ਸੂਈ ਆ।
ਹਾਂ, ਬੂਰੀ ਸੂਈ, ਬੂਰੀ ਮੱਝ, ਕੱਟਾ ਮਗਰ, ਦੁੱਧ ਸੱਤ ਕਿਲੋ, ਭੂਰ ਛੱਟਾ ਕੋਈ ਨਹੀਂ, ਚਵਾ ਇੱਕ ਨੰਬਰ ਦਾ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਜੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੇ ਚਲੋ ਤੇ ਕਰ ਦੋ ਆਪ ਹੀ ਕਿਸੇ।
ਬਾਕੀ ਮਾਨਤਾਨ ਕਰਨਾ ਵੇਖ ਲਓ ਤੁਸੀਂ।
ਹਾਂਜੀ
ਭਾਜੀ ਪੂਰੇ ਬਾਹਠ ਹਜ਼ਾਰ ਦੇਵਾਂਗੇ, ਜੇ ਤੁਸੀਂ ਦੋ ਸੌ ਰੁਪਏ ਛੋੜ ਹੀ ਹੋਣੀ ਬਸ।
ਠੀਕ ਹੈ। ਲਓ ਜੀ ਬਾਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਤੇ ਨੀਲੀ ਬੂਰੀ ਦੋਵੇਂ ਡਿਮਾਂਡਾਂ ਪੂਰੀਆਂ ਹੋ ਜਾਣੀਆਂ ਏ, ਇੱਕੋ ਝੋਟੀ 'ਚ ਦੋਵੇਂ ਡਿਮਾਂਡਾਂ ਪੂਰੀਆਂ।
ਹਾਂ, ਵੇਖੋ ਚੱਡਾ ਚੁੱਡਾ ਵੇਖੋ।
ਤੇ ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਵੇ, ਚਲੋ ਦੁੱਧ ਚੰਗਾ ਕੱਢੀ ਜਾਊ ਕਰਮ ਵਾਲੀ।
ਹਾਂ,
ਆ ਜਾਓ ਬਈ ਦੂਜੇ ਨੰਬਰ ਤੇ ਜੈਡ ਬਲੈਕ ਆ। ਇਹ ਕਿਵੇਂ ਆ ਭਾਜੀ?
ਇਹਨੂੰ ਭਾਈ ਸੂਈ ਨੂੰ ਕੋਈ ਮਹੀਨੇ ਦੇ ਟਾਈਮ ਹੋ ਗਿਆ ਜੀ।
ਅੱਛਾ ਜੀ,
ਦੁੱਧ ਤੇਰੇ ਕੋਲ ਦਸ ਕਿਲੋ ਕੰਡੇ ਵਾਲਾ ਹੋਊਗਾ ਜੀ।
ਠੀਕ ਹੈ ਜੀ।
ਹਾਂ, ਆ ਕੱਦ ਨਾ।
ਲਓ ਜੀ ਦਸ ਲੀਟਰ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਹਾਂ
ਤੇ ਸੂਈ ਨੂੰ
ਉਹ ਟੈਂਪੂ 'ਚ ਵੱਜਾ ਜ਼ਿਆਦਾ ਗਿੱਟਾ ਜਿਹਾ।
ਹਾਂ, ਉਹ ਲਾਉਣੇ ਬੜੀ ਬਰੀਕ ਲਾਈ ਆ।
ਸੂਈ ਨੂੰ
ਚੱਲ ਕੋਈ ਨੀ।
ਇਹ ਸੂਆ ਭਾਜੀ ਕਿੰਨਵਾਂ ਸੂਈ?
ਦੂਜਾ ਸੂਆ ਭਾਈ।
ਲਓ ਜੀ ਦੂਜਾ ਸੂਆ ਸੂਈ ਹੈ।
ਝੋਟੀ ਇੱਧਰ ਦੀ ਨਾ ਸਮਝਿਆ ਹਰਿਆਣੇ, ਉੱਧਰ ਝੋਟੀ ਹਰਿਆਣੇ ਝੋਟੀ ਹੈ। ਵੇਖ ਲਓ, ਕੱਦ ਕੱਦ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਤਗੜਾ ਕੱਦ ਕਾਠ ਆ ਤੇ ਹੈ ਵੀ ਸਿੰਗਲ ਹੱਡੀ ਜੇ।
ਬਾਕੀ ਇਹ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਦੁੱਧ ਤਿਆਰ ਆ।
ਦੁੱਧ ਪਰ ਇਹ ਕੋ ਪੰਦਰਾਂ ਤੋਂ ਬਾਹਰ ਹੀ, ਪੰਦਰਾਂ ਕਿਲੋ ਬਾਹਰ ਸਿਰਫ ਬੰਦੇ ਝੋਨਾ ਝੋਨਾ ਤੈਨੂੰ ਲਾਉਣ ਡਿਆ ਵੀ ਪੱਠੇ ਪੁੱਠੇ ਥੋੜੇ ਘਟੇ ਸੀ, ਤੇ ਹੁਣ ਦੁੱਧ ਕੋਲ ਦਸ ਕਿਲੋ ਹੋਊਗਾ ਦੁੱਧ, ਸੇਵਾ ਸੁਭਾ ਹੋ ਗਈ ਫਿਰ ਦੁੱਧ ਚੱਲ ਜੂਗੀ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਵੀਰ ਸਾਂਭਣ ਵਾਲਾ।
ਇੱਕ ਮੇਰੇ ਕੋਲ ਇਹ ਦਿਲ ਨਹੀਂ ਲਾਇਆ ਕਰਦਾ ਆ ਕੇ।
ਅੱਛਾ ਜੀ, ਠੀਕ।
ਹਾਂ, ਮੇਰੇ ਕੋਲ ਜੀ ਲਾਇਆ ਕਰਦਾ।
ਲਓ ਜੀ, ਵੀਰ ਭਰਾ ਵੀ ਕੋਈ ਸਾਂਭਣ ਵਾਲਾ ਲਾਏ ਤੇ ਚਲੋ ਦੁੱਧ ਚੰਗਾ ਚੋਈ ਜਾਊਗੀ, ਪੰਦਰਾਂ ਲੀਟਰ ਦਾ ਰਿਕਾਰਡ ਆ।
ਚੱਲ ਇਦਾਂ ਭਾੜਾ ਪਾ ਕੇ ਮਿਲਦੀ, ਮਾੜਾ ਵੇਖ ਲਈਏ ਜੇ ਮਿਲ ਕੇ ਫਾਇਦੇ।
ਠੀਕ ਹੈ, ਠੀਕ ਹੈ ਜੀ।
ਵਿਖਾ ਦਿਓ, ਵਿਖਾ ਦਿਓ, ਧਾਰਾਂ ਧਾਰਾਂ
ਲਓ ਜੀ, ਜੈਟ ਬਲੈਕ ਆ ਗਈ ਜੇ, ਪਿਓਰ ਆ ਗਈ ਆ ਉਧਰ ਦੀ ਝੋਟੀ।
ਏਦਾਂ ਵੀਰ ਜੀ ਮਿਲਦੀ, ਸੀਲ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹ ਪਹਾੜਾ ਪਾ ਕੇ ਮਿਲ ਪੈਂਦੀ ਆ।
ਹਾਂ ਹਾਂਜੀ
ਬਾਕੀ ਚਵਾ ਪਸਮਾ ਆਪਾਂ ਦਿਖਾ ਦਿੰਨੇ ਲਾਗੇ ਤੋਂ ਤੁਹਾਨੂੰ। ਆ ਗਈ ਵੀਰ ਜੀ,
ਹਾਂਜੀ, ਆ ਗਈ ਹੈ।
ਤੇ ਡਰੂ ਤਾਂ ਨਾ?
ਨਹੀਂ ਜ਼ਿਆਦਾ ਥੋੜਾ ਹਟਵਾ ਹੋ ਜਾਂਦੀ ਮੜਾ
ਠੀਕ ਹੈ ਜੀ,
ਦਿਖਾ ਦਈਏ ਪਸਮਾ।
ਆ ਜਾਓ।
ਲਓ ਜੀ ਵੀਰ ਜੀ, ਚੈੱਕ ਕਰੋ ਪਸਮਾ ਥਣਾਂ ਦਾ, ਬਹੁਤ ਹੀ ਵਧੀਆ।
ਏਦਾਂ ਧਾਰ ਹੀ ਲੈਣੀ ਬਸ ਇਹਨੇ।
ਠੀਕ ਹੈ ਜੀ। ਲਓ ਜੀ, ਆਹ ਅਗਲੇ ਥਣਾਂ ਦਾ ਚਵਾ ਜੇ ਮਗਰਲੇ।
ਮਗਰ ਲਿਆ
ਲਓ ਜੀ, ਆਹ ਮਗਰਲੇ ਥਣਾਂ ਦਾ ਚਵਾ ਜੇ, ਬਿਲਕੁਲ ਗੋਲ ਧਾਰਿਆ।
ਇੱਕ ਨਾ ਸਕਦੀ ਲੱਗੀ ਬੜੀ ਆ ਵਿੱਚ ਜੀ।
ਠੀਕ ਹੈ, ਠੀਕ ਹੈ।
ਆ ਵੱਜਾ ਡਾਲਾ ਜਿਹਾ ਨਾ।
ਹਾਂ
ਇਹ ਚਵਾਈ ਚਵੂਈ ਜਿਹੜੀ ਬਿਲਕੁਲ ਜਿਹੜੀ ਪਾਸ ਆ, ਗੋਲ ਧਾਰਾਂ ਵਾ ਮਗਰਲੇ ਥਣਾਂ ਦੀਆਂ।
ਹੋਇਆ
ਅਗਲੇ ਥਣਾਂ ਦੇ ਵੀ ਵੀਰ ਮਾਰਾ ਰੋਨੀ ਧਾਰਾਂ। ਲਓ ਜੀ, ਆਹ ਅਗਲੇ ਥਣਾਂ ਦੀਆਂ ਜੇ, ਬਿਲਕੁਲ ਇਹ ਵੀ ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਜੇ, ਬਿਲਕੁਲ ਹੀ ਓਕੇ ਚਵਾਈ ਆ।
ਭਾਈ ਜਵਾਜ ਮੇਰੀ ਮੱਝ ਕੋ ਫੇਲ ਕਰਦੇ ਨਾ ਤੇ ਗੱਡੀ ਦਾ ਕਿਰਾਇਆ ਇੱਥੇ ਆਉਂਦੇ ਲਵਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਚਵਾ ਪਸਮਾ ਜਿਹੜਾ ਬਿਲਕੁਲ ਹੀ ਚੰਗਾ ਵਾ ਤੇ ਹੈ ਵੀ ਠੰਡੀ ਧੀਰੀ ਆ ਕਰਮ ਵਾਲੀ। ਇਹ ਕਿੰਨੀ ਕੁ ਹੋ ਗਈ ਗਾੜ ਭਾਜੀ ਇਹਦੀ?
ਗਾੜ ਭਾਈ ਡੇਢ ਕਿਲੋ ਹੋਊਗੀ, ਡੇਢ ਕਿਲੋ ਲੱਗ ਜਾਵੇ।
ਠੀਕ ਹੈ, ਠੀਕ ਹੈ। ਲਓ ਜੀ, ਡੇਢ ਕੁ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ। ਤੇ ਆ ਫੇਰ ਮਗਰਲੇ ਥਣਾਂ ਦੀ ਚਵਾਈ ਜੇ।
ਸਾਡੇ ਕੋਲੋਂ ਵੀਰ ਜੀ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਕਿਸੇ ਘਰ ਜਾ ਕੇ ਉੱਪਰ ਸਾਡੇ ਡੰਗ ਕਰ ਸਕਦਾ ਡੰਗਰ।
ਅੱਛਾ ਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਮੈਨੂੰ ਲਾਮੇ ਤੋਂ ਬੜਾ ਡਰ ਲੱਗਦਾ ਜੀ।
ਨਹੀਂ ਚਲੋ ਉੱਪਰੇ ਥਾਂ ਜਾ ਕੇ ਪਸ਼ੂ ਦਾ ਫਰਕ ਪੈ ਜਾਂਦਾ ਵਾ।
ਹਾਂਜੀ
ਲਓ ਜੀ, ਨਰਮ ਚਵਾਈ ਆ ਤੇ ਬਾਲਟੀ ਆ ਗਈ ਮਿੰਟੋ ਮਿੰਟ ਤਾਂ ਨੂੰ।
ਹੋਇਆ।
ਲਓ ਜੀ, ਚੈੱਕ ਕਰ ਸਕਦੇ ਆ, ਐਨ ਠੰਡੀ ਠੰਡੀ ਕਰਤੀ ਆ ਬਾਲਟੀ।
ਆਹ ਵੀਰ ਜੀ
ਠੀਕ ਹੈ ਜੀ। ਕਿੰਨਾ ਹੋਊਗਾ ਜੀ?
ਅੱਠ ਕਿਲੋ ਦੀ ਵੀਰ ਜੀ ਬਾਲਟੀ ਮੇਰੀ।
ਅੱਛਾ ਜੀ,
ਆਪਾਂ ਦੁੱਧ ਦਸ ਵੀ ਨਹੀਂ ਆਂਦੇ, ਗਿਆਰਾਂ ਨਹੀਂ ਆਂਦੇ, ਨੌ ਕਿਲੋ ਦੀ ਆਪਣੀ ਗਰੰਟੀ ਆ ਫੁੱਲ।
ਠੀਕ ਹੈ ਠੀਕ ਹੈ। ਲਓ ਜੀ, ਨੌ ਲੀਟਰ ਦੀ ਫੁੱਲ ਗਰੰਟੀ ਹੈ ਤੇ ਬਾਲਟੀ ਡੱਕਦੀ ਹੈ ਨੱਕੋ ਨੱਕ, ਅੱਠ ਲੀਟਰ ਵਾਲੀ ਬਾਲਟੀ ਹੈ।
ਠੀਕ ਹੈ ਨਾ? ਆਪਾਂ ਜ਼ਿਆਦਾ ਨਹੀਂ ਆਵੇ ਨੁੱਚੜ ਗਈ ਇਹਨਾਂ ਕੋ ਮੇਰਾ ਵੀਰ ਕਵੇ ਹੁਣ ਦੁੱਧ ਛੱਡਤਾ ਥੱਲੇ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹੋ ਨੁੱਚੜ ਗਈ ਥੱਲੇ ਵੇਖ ਲਓ।
ਆਹ ਪਸ਼ੂ ਦੁੱਧ ਵਾਲੇ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਹਾਂ ਟਾਈਮ ਵੇਖ ਲਓ, ਸਾਢੇ ਛੇ ਹੋ ਗਏ ਜੀ ਮੰਨ ਲਓ।
ਤੇ ਇਹਦਾ ਮੁੱਲ ਬਾਈ ਫਿਰ? ਠੀਕ ਹੈ ਠੀਕ ਹੈ, ਛੇ ਵੱਜ ਕੇ ਤੇ ਬਾਈ ਮਿੰਟ ਹੋ ਚੁੱਕੇ ਆ।
ਹਾਂ
ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਛਿਹੱਤਰ ਹਜ਼ਾਰ ਰੁਪਈਆ ਜੀ।
ਅੱਛਾ ਜੀ, ਹਾਂ ਨਾ।
ਜਿੱਦਣ ਭਾਜੀ ਤਾਜੀ ਦੁੱਧ ਸੋਲਾਂ ਸਤਾਰਾਂ ਅਠਾਰਾਂ ਕਿਲੋ ਭਰਿਆ ਸੱਜਰ ਨੇ। ਸਿਰਫ ਹੁਣ ਮੰਨ ਲਓ ਮਹੀਨੇ ਡੇਢ ਮਹੀਨੇ ਤੋਕੜ ਥੋੜਾ ਮੱਝ ਹੋ ਗਈ ਕਿਤੇ ਜੀ।
ਅੱਛਾ ਜੀ। ਨਹੀਂ ਨਹੀਂ, ਅਜੇ ਤਾਂ ਕੋਈ ਗੱਲ ਹੀ ਨਹੀਂ।
ਗਾਂ ਇਹ ਫੇਰ ਰਕਮ ਦੀ ਆ, ਘਾਟੇ ਵਾਲੀ ਕੋਈ ਚੀਜ਼ ਨਹੀਂ ਹੈਗੀ।
ਠੀਕ ਹੈ ਜੀ।
ਡੰਗਰ ਦਾ ਚਵਾ ਚੰਗਾ ਹੋਵੇ, ਸੋਹਣ ਪੁਣਾ ਹੋਵੇ, ਕੱਦ ਹੋਵੇ, ਡੰਗਰ ਆਪੇ ਵਿਕ ਜਾਂਦਾ ਵਾ।
ਵਿਕ ਜਾਂਦਾ ਹੈ ਵੀ ਜੈਡ ਬਲੈਕ ਪੂਛ ਤੱਕ ਹੀ ਤੇ ਕਰ ਦਈਏ।
ਹਾਂ, ਆਹ ਵੇਖ ਲਓ, ਕੋਈ ਵਾਲ ਹੈਗਾ ਦੱਸ ਦਿਓ ਚਿੱਟਾ ਦੇ ਲਓ।
ਨਹੀਂ ਨਹੀਂ, ਕੋਈ ਗੱਲ ਚੱਕਰ ਨਹੀਂ।
ਇੱਕ ਵਾਲ ਨਹੀਂ ਕੁੜੀਆ, ਪੂਛ ਵੇਖੋ ਐ ਜਿੱਦਾਂ ਮਰਜ਼ੀ।
ਇਹ ਦਸ ਕਰ ਦਈਏ ਨਾ ਇਹ ਵੀ।
ਭਾਜੀ ਹਾਂ ਨਾ ਪਝੱਤਰ ਹਜ਼ਾਰ ਹੀ ਦੇਵਾਂਗੇ, ਬਾਕੀ ਤੁਸੀਂ ਦੱਸ ਦਿਓ ਗਾੜੀ।
ਠੀਕ ਹੈ ਜੀ। ਲਓ ਜੀ, ਪਝੱਤਰ ਹਜ਼ਾਰ ਦੀ ਤੇ ਨੌ ਲੀਟਰ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ।
ਭਾਜੀ ਆ ਦੇਸੀ ਮੱਝ ਨਹੀਂ ਆ, ਵੇਖ ਲਓ, ਦੇਸੀ ਮੱਝ ਨਹੀਂ ਹੈਗੀ, ਇਹ ਨਾ ਕਿ ਸਮਝਿਆ। ਵੇਖ ਲਓ ਇੱਧਰ ਦੇਖੋ, ਹਾਂ ਉਧਰ ਦੀ ਮੱਝ ਆ।
ਨਹੀਂ ਨਹੀਂ, ਜੈਡ ਬਲੈਕ ਆ ਗਈ ਪਿਓਰ। ਨਹੀਂ ਕੱਢ, ਜੇ ਹੈਗੀ ਕਸਰ ਤੇ ਕੱਢ ਦੋ, ਹਜ਼ਾਰ ਛੱਡ ਦੀ ਹੋ ਰਿਹਾ।
ਤੁਸੀਂ ਕਿਹੜਾ ਦੋ ਕਸਰ ਹੁਣ ਭਾਜੀ ਪੂਰੇ ਚੁਹੱਤਰ ਹਜ਼ਾਰ ਦੀ ਦੇਣੀ ਜੇ, ਦੋ ਸੌ ਰੁਪਏ ਛੋੜ ਵਾਲਾ ਕੰਮ ਹੋਇਆ ਹੁਣ।
ਠੀਕ ਆ। ਲਓ ਜੀ, ਚੁਹੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਨੌ ਕਿਲੋ ਤੁਹਾਨੂੰ ਜਾਂ ਚੰਗਾ ਮਾੜਾ ਮੈਨੂੰ ਕਹਿਣਾ, ਨੌ ਕਿਲੋ ਦੁੱਧ ਕੰਡੇ ਵਾਲਾ ਮੇਰੇ ਕੋਲ ਦੋ ਡੰਗ ਚ ਹੋਵੇ ਤੇ ਭਾਵੇਂ ਤਿੰਨ ਡੰਗ ਚ ਹੋਵੇ, ਸਾਡੇ ਕੋਲ ਮਿਲਦੀ ਪਹਾੜੇ ਦੇ।
ਠੀਕ ਆ, ਠੀਕ ਆ। ਲਓ ਜੀ, ਖੁੱਲੀ ਛੋੜ ਆ। ਅੱਛਾ ਜੀ।
ਇਹਦੇ ਘਰ ਜਾ ਕੇ ਭਾਈ ਆ ਟੀਕਾ ਲਾ ਦਿਓ ਪੈਸਾ ਜਾ ਕੇ।
ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਦੇ ਬਿਲਕੁਲ ਮਿਲੀ ਆ ਤੇ ਚੁਹੱਤਰ ਹਜ਼ਾਰ ਦੀ ਤੇ।
ਆਹ ਵੇਖ ਲਓ, ਛੇਕ ਨਹੀਂ ਕਿਤੇ ਬਹਿ ਗਈ, ਵੇਖ ਲਓ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ। ਦੱਸਿਓ ਭਾਜੀ ਇਹਦੇ ਬਾਰੇ।
ਇਹ ਅੱਠਾਂ ਮਹੀਨੇ ਦੀ ਗੱਭਣ ਜੇ, ਅੱਠਾਂ ਮਹੀਨੇ ਗੱਭਣ ਦੀ ਸੱਜਰ ਦੀ ਆਪਣੇ ਕੋਲ ਵੀਡੀਓ ਗਈ ਪਿਛਲੇ ਸੂਏ ਦੀ, ਉਹ ਵੀ ਆਪਾਂ ਪਾ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਦੁੱਧ ਨੇ ਚੌਦਾਂ ਕਿਲੋ ਚੋਇਆ ਜੀ, ਚੌਦਾਂ ਕਿਲੋ ਵੀ ਰਾਜੀ ਥੋੜੀ ਹੁਣ ਲਿੱਸੀ ਥੋੜੀ ਹੋਈ ਆ।
ਠੀਕ ਹੈ ਜੀ। ਲਓ ਜੀ, ਚੌਦਾਂ ਲੀਟਰ ਦੁੱਧ ਚਵਾਇਆ ਵਾ। ਅੱਛਾ ਜੀ।
ਜਦੋਂ ਇਹ ਬਾਜੇ ਨੂੰ ਦੋ ਮਹੀਨੇ ਤੋਂ ਬਾਅਦ ਫੇਰ ਰਾਜੀ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੌਦਾਂ ਦੇ।
ਗੱਡੀ ਲੈ ਕੇ ਆਵੇ ਕੋਈ, ਜੇ ਸੌਦਾ ਪੰਜੇ ਮੰਨ ਲਓ ਕੋਈ ਥਾਂ 'ਚ ਫਾਲਟ ਹੋਵੇ ਗਿੱਟੀ ਕੋਈ, ਨਾਲ ਗੱਡੀ ਦਾ ਕਿਰਾਇਆ ਆਪਾਂ ਲਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕਿਰਾਇਆ ਪਾਈ ਵੱਲੋਂ ਖੁੱਲੀ ਛੋੜਿਆ, ਬਾਕੀ ਕੱਦ ਕਾਠ ਜਿਹੜਾ ਚੰਗਾ ਵਾ।
ਅੱਖਾਂ ਇੱਕ ਅੱਖ ਜ਼ਿਆਦੀ ਬਿੱਲੀ ਜੇ ਭਾਜੀ, ਪਹਿਲਾਂ ਦੱਸਿਆ ਚੰਗਾ, ਅੱਖ ਬਿੱਲੀ ਇੱਕ ਜ਼ਿਆਦੀ ਹੋਵੇ ਲੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇੱਕ ਅੱਖ ਥੋੜੀ ਜ਼ਿਆਦਾ ਬਿੱਲੀ ਆ ਤੇ ਬਾਕੀ ਹੈ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਦੁੱਧ ਵੀ ਰਿਕਾਰਡ ਚੰਗਾ ਦੱਸਦਾ ਬਾਈ ਚੌਦਾਂ ਲੀਟਰ ਦਾ।
ਹਾਂ,
ਤੇ ਸੂਆ ਭਾਈ ਆ ਗਈ?
ਸੂਆ ਤੀਜਾ ਸੂਆ ਜੀ।
ਲਓ ਜੀ, ਸੂਆ ਤੀਸਰਾ ਸੂਣਾ ਜੇ ਤੇ ਚੈੱਕ ਕਰ ਸਕਦੇ ਜੀ, ਢਿੱਲਾ ਢੋਲਾ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਆ ਵੇਖੋ, ਸਾਰੀ ਬਾਨੀ ਹੈ ਥੱਲਿਓਂ। ਆ ਵੇਖੋ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਅੱਜ ਮੁੱਲ ਛੋਟਾ ਹੀ ਕਰਨਾ ਜੀ, ਸਿਰਫ ਪਚਵੰਜਾ ਹਜ਼ਾਰ ਦੀ।
ਅੱਛਾ ਜੀ, ਪਚਵੰਜਾ ਦੀ।
ਹਾਂ, ਤਰਵੰਜਾ ਹਜ਼ਾਰ ਦੀ।
ਹੋਰ ਕਰ ਦਈਏ ਹਜ਼ਾਰ, ਤਰਵੰਜਾ ਦੀ। ਲਓ ਜੀ,
ਹੁਣ ਜੱਗੇ ਪਾ ਤੂੰ ਦੱਸ ਦੇ ਵੀਰ,
ਨਹੀਂ ਵੇਖ ਲਓ ਜੀ, ਹੈਗੀ ਕਸਰ ਤੇ।
ਤੂੰ ਕਸਰ ਕੱਢਦੇ ਹੋ, ਤੂੰ ਤਾਂ ਕੱਢਣੀ ਨਹੀਂ ਥੋੜੀ ਬਹੁਤੀ ਕਸਰ।
ਚੱਲ ਹਜ਼ਾਰ ਹੋਰ ਛੱਡ ਦਿੰਦੇ ਫਿਰ।
ਬਵੰਜਾ ਹਜ਼ਾਰ ਤੋਂ ਦੋ ਸੌ ਛੋੜ ਹੀ ਹੋਣੀ ਹੈ ਭਾਜੀ ਇਹਦੀ।
ਠੀਕ ਹੈ। ਲਓ ਜੀ, ਬਵੰਜਾ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ।
ਆਹ ਵੇਖ ਲਓ, ਹੀਰਾ ਜੇ ਮੱਝ ਵੇਖ ਲਓ, ਤੂੜੀ ਸੁੱਕੀਆਂ ਖਾਣੀਆਂ ਦੇਖੋ,
ਤੇ ਆਹ ਕੋਠੇ ਜਿੱਡੀ ਝੋਟੀ, ਕੱਦ ਕਾਠ ਜਿਹੜਾ ਹੈ ਵੀ ਤੂੜੀ ਵਾਲੀ ਜੇ, ਤੇ ਇਹ ਵੀ ਨਹੀਂ ਕੋਈ ਕੋਈ।
ਠੰਡੀ ਧੀਰੀ ਕੁੜੀ, ਇਹ ਨਹੀਂ ਕੋਈ ਲੱਤਾਂ ਮਾਰੇ, ਸੀਲ ਆ, ਜਿੱਦਾਂ ਮਰਜ਼ੀ ਬਹੋ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਸੋਨੂ ਬਾਈ ਦੇ।
ਆਹ ਨਾ ਜਿਹੜੀ ਲੱਤ ਹਿਲਾਉਂਦੀ ਨਾ ਮਾੜੀ ਮਾੜੀ, ਆ ਵੇਖੋ ਲਿਆਓ। ਆਹ ਨਾ ਕੱਲ ਗੱਡੀ ਦੇ ਲਾਉਣ ਲੱਗੇ ਨਾ, ਖੁਰੀ ਦੀ ਲੱਤ ਹੀ ਕਰਦੀ ਆ ਉਹ। ਆ ਮਾੜਾ ਕੈਮਰਾ ਮਾਰੋ, ਆਹ ਵੇਖੋ, ਆ ਖੁਰੀ ਦੀ ਮਾੜੀ
ਠੀਕ ਹੈ, ਠੀਕ ਹੈ। ਹਾਂਜੀ,
ਦੇਖ ਪਿਆ, ਦੇਖ ਪਿਆ।
ਲੱਤ ਦੀਦਾ ਜੇ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਵੀ ਇੱਕ ਖੁਰੀ ਦਾ ਥੋੜੀ ਜਿਹੀ
ਹੂੰ,
ਆਇਆ ਕੈਮਰੇ 'ਚ ਪੂਰਾ।
ਚਲੋ
ਦੀਦਾ ਦੀਦਾ ਦੀਦਾ।
ਹਾਂ, ਆਹ ਨਾ ਵੇਖੋ, ਆਹ ਜਿਹੜੀ ਲੱਤ ਮੜੀ ਜੋ ਆਹ ਨਾ ਗੱਡੀ ਖੁਰੀ ਜਿਹੀ,
ਆ ਗਿੱਟਾ ਛਿੱਲਿਆ ਮਾੜਾ ਜਿਹਾ।
ਗਿੱਟਾ ਥੋੜਾ ਜਿਹਾ ਛੱਲਿਆ ਵਾ,
ਹਾਂ ਆਹ ਖੁਰੀ ਜਿਹੜੀ ਆਹ ਖੁਰੀ ਨਹੀਂ ਆਵੇ
ਹੂੰ।
ਉਹਦੇ ਕਰਕੇ ਥੋੜਾ ਜਿਹਾ ਚਲੋ ਮਨਾਉਂਦੀ ਆ ਪੀੜ ਪੂੜ, ਬਾਕੀ ਚਲੋ ਹੋ ਜਾਊਗੀ ਸੈੱਟ ਕਰਮ ਵਾਲੀ।
ਉਹ ਹੋ ਗਈ। ਹਾਂ ਹਾਂਜੀ
ਤੇ ਬਿਲਕੁਲ ਜਿਹੜੇ ਜਾਇਜ਼ ਮੁੱਲ ਦੇ ਪਸ਼ੂ ਆ ਬਾਈ ਦੇ।
ਭਾਜੀ, ਇਹਦਾ ਮੁੱਲ ਤੇ ਬਿਲਕੁਲ ਜਾਇਜ਼ ਆ, ਜਿੱਦਣ ਤਿਆਰ ਹੋ ਜੇ ਨਾ ਮੱਝ, ਡੇਢ ਲੱਖ ਦੀ ਮੱਝ ਆ, ਡੇਢ ਤੋਂ ਬਾਹਰ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਕੋਈ ਸ਼ੱਕ ਤੁਸੀਂ ਕਰ ਲਓ ਜੇ ਇੱਕ ਰੁਪਈਏ ਦੇ ਵਿੱਚ ਥਣ ਚਵਾਜ ਗਾੜ ਚ ਸੋਹਣ ਪੁਣੇ ਚ ਕੱਦ ਵਜਨ ਚ ਕਹਿ ਦੋ।
ਨਹੀਂ ਨਹੀਂ, ਕੋਈ ਚੱਕਰ ਨਹੀਂ ਤੇ ਨਹੀਂ ਕੋਈ
ਨਹੀਂ।
ਇਹਦੇ ਮਗਰ ਹੁਣ ਵੀ ਭਾਵੇਂ ਬੱਚਾ ਹੁੰਦਾ ਨਾ, ਮੈਂ ਡੇਢ ਮਹੀਨੇ ਦਾ ਹੁੰਦਾ ਤੇ ਹੁਣ ਵੀ ਮੈਂ ਲੱਖੋਂ ਬਾਹਰ ਮੱਝ ਵੇਚਣੀ ਸੀ।
ਸ਼ੱਕ ਨਹੀਂ ਲਾ, ਬਹੁਤ ਹੀ ਜ਼ਿਆਦਾ। ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਨਿੱਕੇ ਨਿੱਕੇ ਰੇਟ ਆ।
ਪਰ ਬੱਚੇ ਨਾਲੋਂ ਹੁਣ ਦਾ ਵਾਧਾ ਮਿਲਦੀ, ਸੀਲ ਹੈ, ਠੰਡੀ ਧੀਰੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਪਹਾੜੇ ਤੇ ਮਿਲਣਾ, ਬਾਕੀ ਨਾਲੇ ਵਾਧਾ ਹੁੰਦਾ ਇਹੋ ਜਿਹੇ ਪਸ਼ੂ ਦਾ।
ਓਏ।
ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।